ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਦੇ ਵੱਲੋਂ ਸਿੱਖਿਆ ਦੇ ਪੱਧਰ ਨੂੰ ਹੋਰ ਉੱਚਾ ਚੁੱਕਣ ਦੇ ਮਨਸੂਬੇ ਨਾਲ ਅਤੇ ਵਿਦਿਆਰਥੀਆਂ ਨੂੰ ਹੋਰ ਵੀ ਸੁਚਾਰੂ ਢੰਗ ਦੇ ਨਾਲ ਸਿੱਖਿਅਤ ਕਰਨ ਲਈ ਅਧਿਆਪਕਾਂ ਨੂੰ ਦੇਸ਼ ਅਤੇ ਵਿਦੇਸ਼ਾਂ 'ਚ ਸਿਖਲਾਈ ਦੁਆਈ ਜਾ ਰਹੀ ਹੈ। ਪੰਜਾਬ ਸਰਕਾਰ ਵੱਲੋਂ ਹੁਣ ਤੱਕ 234 ਪ੍ਰਿੰਸੀਪਲਾਂ ਦੇ 7 ਬੈਚ ਸਿੰਗਾਪੁਰ, 152 ਹੈੱਡਮਾਸਟਰਾਂ ਦੇ 3 ਬੈਚ IIM Ahmedabad ਅਤੇ 144 ਪ੍ਰਾਇਮਰੀ ਕੇਡਰ ਅਧਿਆਪਕਾਂ ਦੇ 2 ਬੈਚ ਫਿਨਲੈਂਡ ਭੇਜੇ ਗਏ ਹਨ। ਇਸ ਸਿਖਲਾਈ ਦਾ ਉਦੇਸ਼ ਵਿਦਿਆਰਥੀਆਂ ਨੂੰ ਸਿੱਖਿਆ ਪ੍ਰਦਾਨ ਕਰਨ ਦੇ ਲਈ ਅਧਿਆਪਕਾਂ ਦੇ ਪੇਸ਼ੇਵਰ ਹੁਨਰ ਨੂੰ ਵਧਾਉਣਾ ਹੈ।
ਪ੍ਰਿੰਸੀਪਲ ਜਾ ਰਹੇ ਨੇ, 92 ਤਾਂ 93% ਇਹੋ ਜਿਹੇ ਨੇ ਜਿਹੜੇ ਪਹਿਲੀ ਵਾਰ ਵਿਦੇਸ਼ ਜਾ ਰਹੇ ਨੇ। ਬਲਕਿ ਮੈਂ ਕਹਾਂ ਕਿ ਉਹਨਾਂ ਨੇ ਪਾਸਪੋਰਟ ਵੀ ਕਈਆਂ ਨੇ ਨਵੇਂ ਹੀ ਬਣਾਏ ਨੇ ਔਰ 5-6 ਦਿਨ ਦਾ ਟੂਰ ਹੈ। ਵਾਪਸ ਆ ਕੇ ਆਪਣੇ ਕੁਲੀਗਸ ਨਾਲ, ਆਪਣੇ ਸਕੂਲ ਦੇ ਵਿੱਚ ਆਪਣੇ ਟੀਚਰਸ ਨਾਲ ਜੋ ਸਿੱਖ ਕੇ ਆਉਣਗੇ, ਉਹ ਸਾਂਝਾ ਕਰਨਗੇ, ਤਾਂ ਵਿੱਦਿਆ ਦਾ ਜਿਹੜਾ ਪੱਧਰ ਹੈ ਸਾਡਾ, ਉਹ ਉੱਚਾ ਹੋਊਗਾ। ਸਾਡੇ ਬੱਚੇ ਜਿਹੜੇ ਨੇ, ਬੱਚਿਆਂ 'ਚ ਟੈਲੈਂਟ ਦੀ ਕੋਈ ਕਮੀ ਨਹੀਂ, ਬਸ ਨਿਖਾਰਨ ਦੀ ਕਮੀ ਹੈ।
ਤੇ ਤਸਵੀਰਾਂ ਤੁਸੀਂ ਦੇਖ ਰਹੇ ਹੋ, ਇਸ ਵੇਲੇ ਆਪਾਂ ਜਿਹੜਾ ਹੈ Army ਦੇ ਜਵਾਨਾਂ ਦੇ ਹੱਥ ਕਮਾਨ ਹੈ ਹੁਣ ਤੇ ਆਰਮੀ ਜਿਹੜੀ ਆ ਉਹ ਲੋਕਾਂ ਦੇ ਲਈ ਜਿਹੜਾ ਰਾਸ਼ਨ ਮੁਹੱਈਆ ਕਰਵਾ ਰਹੀ ਹੈ, ਚਾਹੇ ਉਹ ਜਿਹੜਾ ਟਰੱਕਾਂ ਦੇ ਉੱਤੇ ਜਾ ਕੇ ਕਰਵਾ ਰਹੇ ਹੋਣ, ਚਾਹੇ ਉਹ ਆਪਣੇ ਬਾਈਕਾਂ ਦੇ ਉੱਤੇ ਜਾ ਕੇ ਕਰਵਾ ਰਹੇ ਹੋਣ, ਚਾਹੇ ਤੁਹਾਨੂੰ ਦਿਖਾਏ ਕਿ ਉਹ ਡਰੋਨ ਦੇ ਰਾਹੀਂ ਜਿਹੜਾ ਆਪਣੇ ਰਾਸ਼ਨ ਲੋਕਾਂ ਤੱਕ ਮੁਹੱਈਆ ਕਰਵਾ ਰਹੇ ਹੋਣ। ਇਸ ਵੇਲੇ ਆਪਾਂ ਬੋਟ ਦੇ ਵਿੱਚ ਸਵਾਰ ਹਾਂ, ਇੱਕ ਕਿਸ਼ਤੀ ਦੇ ਵਿੱਚ, ਪਾਣੀ ਵਾਲੀ ਕਿਸ਼ਤੀ 'ਚ, ਔਰ ਜਿਹੜੇ ਉਹ ਸਾਰੇ ਘਰ ਨੇ, ਦੇਖੋ ਚਾਰ ਚੁਫੇਰੇ ਪਾਣੀ ਦੇ ਨਾਲ ਘਿਰੇ ਹੋਏ ਨੇ ਔਰ ਸਾਨੂੰ ਦੇਖ ਕੇ ਉੱਤੇ ਲੋਕ ਜਿਹੜੇ ਆ ਉਹ ਆਵਾਜ਼ਾਂ ਮਾਰ ਰਹੇ ਨੇ ਕਿ ਉਹ ਸਾਡੇ ਵੱਲ ਨੂੰ ਆਇਆ ਜਾਵੇ। ਘਰ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਕਿ ਘਰ ਚਾਰ ਚੁਫੇਰਿਓਂ ਪਾਣੀ ਦੇ ਨਾਲ ਘਿਰਿਆ ਹੋਇਆ ਹੈ ਔਰ ਜਿਹੜਾ ਸਾਫ਼ ਤਸਵੀਰਾਂ 'ਚ ਤੁਸੀਂ ਦੇਖ ਰਹੇ ਹੋ ਇਸ ਵੇਲੇ ਕਿ ਇਹ ਘਰ ਪਾਣੀ ਦੇ ਨਾਲ ਚਾਰ ਚੁਫੇਰੇ ਘਿਰਿਆ ਹੋਇਆ ਹੈ ਔਰ ਲੋਕ ਉੱਪਰ ਚੜ੍ਹ ਕੇ ਆਵਾਜ਼ਾਂ ਮਾਰ ਰਹੇ ਸੀ, ਇਹਨਾਂ ਨੂੰ ਕਿਸੇ ਚੀਜ਼ ਦੀ ਜ਼ਰੂਰਤ ਹੋ ਸਕਦੀ ਹੈ, ਤਾਂ ਇਸ ਲਈ Army ਦੇ ਜਵਾਨ ਜਿਹੜੇ ਨੇ ਉਹ ਇਸ ਘਰ ਦੇ ਵਿੱਚ ਜਾ ਰਹੇ ਨੇ। ਉਹ ਪਰਿਵਾਰਕ ਮੈਂਬਰ ਵੀ ਇੱਕ ਉੱਥੇ ਖੜੇ ਹੋਏ ਨੇ। ਉਹ ਸਾਹਮਣੇ ਤੁਸੀਂ ਦੇਖ ਸਕਦੇ ਹੋ ਘਰ ਦੇ ਵਿੱਚ ਕਿ ਜਿਨ੍ਹਾਂ ਨੇ ਰਾਸ਼ਨ ਲੈਣ ਵਾਸਤੇ ਜਾਂ ਕਿਸੇ ਚੀਜ਼ ਵਾਸਤੇ ਜਿਹੜਾ ਸੰਪਰਕ ਕੀਤਾ ਹੋਇਆ ਹੈ Army ਦੇ ਨਾਲ। ਔਰ ਤਸਵੀਰਾਂ ਤੁਸੀਂ ਦੇਖੋ ਇਸ ਵੇਲੇ ਦੀਆਂ, ਇਹ ਇਸ ਵੇਲੇ ਘਰ ਦਿਖਾ ਰਹੇ ਹਾਂ ਆਪਾਂ ਤੁਹਾਨੂੰ, ਘਰ ਦਿਖਾਉਂਦੇ ਹਾਂ ਤੁਹਾਨੂੰ ਕਿ ਘਰ ਪਾਣੀ ਦੇ ਨਾਲ ਭਰਿਆ ਹੋਇਆ ਹੈ ਚਾਰ ਚੁਫੇਰੇ ਔਰ Army ਦੇ ਨਾਲ ਕਿਸ਼ਤੀ ਦੇ ਉੱਤੇ ਆਪਾਂ ਇਸ ਘਰ ਦੇ ਵਿੱਚ ਪਹੁੰਚ ਚੁੱਕੇ ਹਾਂ। ਜਵਾਨ ਤਾਂ ਦੇਖੋ ਚਾਹ ਚੜ੍ਹ ਰਹੇ ਨੇ ਔਰ ਇਹਨਾਂ ਦੇ ਘਰ ਦੇ ਜੇ ਰੈਸਕਿਊ ਕਰਨਾ ਹੋਇਆ, ਇਹਨਾਂ ਨੇ ਜਾਣਾ ਹੋਇਆ ਇੱਥੋਂ, ਤਾਂ ਇਹਨਾਂ ਨੂੰ ਰੈਸਕਿਊ ਕੀਤਾ ਜਾਏਗਾ ਔਰ ਅਗਰ ਜੇ ਇਹ ਕਹਿਣਗੇ ਰਾਸ਼ਨ ਚਾਹੀਦਾ ਇਹਨਾਂ ਨੂੰ, ਤਾਂ ਰਾਸ਼ਨ ਮੁਹੱਈਆ ਕਰਵਾਇਆ ਜਾਏਗਾ। ਸੋ ਇਹ ਤਸਵੀਰਾਂ ਤੁਸੀਂ ਦੇਖ ਰਹੇ ਹੋ ਇਸ ਵੇਲੇ ਜਿਹੜੀਆਂ ਲੋਕ ਜਿਹੜੇ ਨੇ ਘਰਾਂ ਦੇ ਵਿੱਚ ਫਸੇ ਹੋਏ ਨੇ, ਉਹਨਾਂ ਵਾਸਤੇ ਆਰਮੀ ਹੁਣ ਅੱਗੇ ਆਈ ਹੈ।
रोड में लगा ना।
ਆਰਮੀ ਵੱਲੋਂ ਜਿਹੜਾ ਇੱਕ ਵਿਸ਼ੇਸ਼ ਕਦਮੀ ਕੀਤੀ ਗਈ ਹੈ, ਜਿਹਦੇ ਵਿੱਚ ਚਾਹੇ ਉਹ ਡਰੋਨ ਦੀ ਮਦਦ ਦੇ ਨਾਲ, ਚਾਹੇ ਉਹ ਕਿਸੇ ਜਿਹੜਾ ਗੱਡੀਆਂ ਦੀ ਮਦਦ ਦੇ ਨਾਲ ਤੇ ਹੁਣ ਜਿਹੜਾ ਕਿਸ਼ਤੀ ਦੀ ਮਦਦ ਦੇ ਨਾਲ ਚਾਰ ਚਫੇਰੇ ਜਿਹੜੇ ਘਿਰੇ ਆ ਲੋਕ, ਉਹਨਾਂ ਦੇ ਲਈ ਆਰਮੀ ਰਾਸ਼ਨ ਮੁਹੱਈਆ ਕਰਵਾ ਰਹੀ ਹੈ। ਆਰਮੀ ਘਰਾਂ ਘਰਾਂ ਦੇ ਵਿੱਚ ਜਾ ਕੇ ਰਾਸ਼ਨ ਦੇ ਰਹੀ ਆ ਔਰ ਬੱਚੇ ਵੀ ਤੁਸੀਂ ਦੇਖ ਸਕਦੇ ਹੋ। ਭਾਜੀ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਆ। ਭਾਜੀ, ਆਰਮੀ ਵਾਲੇ ਆਏ, ਕਿੰਨੇ ਦਿਨ ਤੋਂ ਇੱਥੇ ਘਿਰੇ ਹੋਏ ਹੋ?
ਆ 7 ਦਿਨ ਹੋ ਗਿਆ ਜੀ ਸਾਨੂੰ।
ਕੋਈ ਪੁੱਛਣ ਆਇਆ ਰਾਸ਼ਨ?
ਨਾ ਜੀ, ਕੋਈ ਨਹੀਂ ਆਇਆ।
ਕਿਸੇ ਨੇ ਕੁਝ ਦਿੱਤਾ ਅਜੇ ਤੱਕ?
ਨਾ, ਕੁਛ ਨਹੀਂ।
ਅੱਜ ਆਰਮੀ ਵਾਲੇ ਤੁਹਾਡੇ ਵਿੱਚ ਆਏ, ਦੇਸ਼ ਦੇ ਜਵਾਨ ਆਏ ਆ, ਸਰਹੱਦਾਂ ਤੇ ਵੀ ਇਹ ਖਲੋਂਦੇ ਆ, ਅੱਜ ਤੁਹਾਡੇ ਵਾਸਤੇ ਵੀ ਇਹ ਖਲੋਤੇ ਆ।
ਹਾਂਜੀ। ਹਾਂਜੀ।
ਕੀ ਕਹਿਣਾ ਚਾਹੁੰਦੇ ਹੋ?
ਸਾਡਾ ਜੀ ਬਹੁਤ ਮੰਦਾ ਹਾਲ ਹੈ ਜੀ, ਅਸੀਂ ਇੱਥੇ ਡੁੱਬਣ ਡਏ, ਕੋਈ ਸਾਡੀ ਆਵਾਜ਼ ਨਹੀਂ ਪੁੱਛਦਾ, ਨਾ ਪਿੰਡ ਵਾਲਾ ਨਾ ਕੋਈ।
ਖਾਣ ਪੀਣ ਨੂੰ ਹੈ ਤੁਹਾਡੇ ਕੋਲ?
ਕੁਛ ਨਹੀਂ ਹੈਗਾ, ਸਿਰਫ ਰਾਸ਼ਨ ਪਾਣੀ ਜਿਹੜਾ ਹੈਗਾ ਉਹ ਖਾਧਾ ਪੀਤਾ ਗਿਆ ਜੀ।
ਡੰਗਰ ਹੈਗੇ, ਪਸ਼ੂ?
ਪਸ਼ੂ ਹੈਗੇ ਸਾਡੇ ਉਧਰ ਬੱਝੇ ਕਿਸੇ ਦੀ ਕੋਠੀ 'ਚ।
ਉਹਨਾਂ ਨੂੰ ਰਾਸ਼ਨ ਮਿਲ ਰਿਹਾ?
ਉਹਨਾਂ ਕੋਲ ਉਹਨਾਂ ਵਿਚਾਰੇ ਜਿਹੜੀ ਤੂੜੀ ਤਾਂ ਅੰਦਰ ਰੱਖਿਆ ਘਾਹ ਪੱਠਾ, ਉਹ ਡਹਿ ਪਾਉਣ ਵਿਚਾਰੇ।
ਤੁਸੀਂ ਇੱਥੇ ਰਹਿਣਾ ਚਾਹੁੰਦੇ ਹੋ ਇੱਥੇ ਆਪਣਾ ਇੱਥੋਂ ਘਰ ਛੱਡਣਾ ਚਾਹੁੰਦੇ ਹੋ?
ਨਹੀਂ ਜੀ, ਅਸੀਂ ਘਰ ਨਹੀਂ ਛੱਡਣਾ ਚਾਹੁੰਦੇ, ਸਾਡੇ ਘਰ ਸਮਾਨ ਹੈ, ਸਾਡੀ ਪਿਛਲੀ ਵਾਰੀ ਬੜੀ ਚੋਰੀ ਹੋ ਗਈ।
ਅੱਛਾ ਜੀ।
ਹਾਂਜੀ ਜੀ।
ਪਿਛਲੀ ਵਾਰੀ 88 ਦੇ ਹੜ੍ਹ ਵੀ?
ਹਾਂਜੀ, ਪਿਛਲੀ ਵਾਰੀ 88 ਵਾਲੇ ਹੜ੍ਹ 'ਚ ਵੀ ਪਿਆ ਸੀ ਤੇ ਐਰਕਾਂ ਵੀ ਪਿਆ ਸੀ।
ਪਿਛਲੀ ਵਾਰੀ ਪਾਣੀ ਇੰਨਾ ਹੀ ਕਿ ਇਹ ਤੋਂ ਵੀ ਜ਼ਿਆਦਾ ਸੀ?
ਇਹ ਤੋਂ ਜ਼ਿਆਦਾ ਸੀ।
ਅੱਛਾ ਜੀ।
ਹਾਂਜੀ।
ਹੁਣ ਜੇ ਗੱਲ ਕੀਤੀ ਜਾਵੇ ਤਾਂ ਕਿਸ ਚੀਜ਼ ਦੀ ਜ਼ਰੂਰਤ ਹੈ ਤੁਹਾਨੂੰ?
ਸਾਨੂੰ ਜੀ ਰਾਸ਼ਨ ਦੀ ਜ਼ਰੂਰਤ ਹੈ, ਹੋਰ ਸਾਨੂੰ ਕਿਸੇ ਚੀਜ਼ ਦੀ ਜ਼ਰੂਰਤ ਨਹੀਂ।
ਆਰਮੀ ਵਾਲੇ ਆਏ ਆ, ਕੀ ਕਹਿਣਾ ਚਾਹੁੰਦੇ ਹੋ?
ਅਸੀਂ ਤਾਂ ਆਨੇ ਸਾਡੀ ਮਦਦ ਕਰਨ ਜਿੰਨੀ ਵੀ ਹੋ ਸਕਦਾ।
ਧੰਨਵਾਦ ਕਰਦੇ ਹੋ ਆਰਮੀ ਦਾ?
ਐਂ ਬਹੁਤ ਧੰਨਵਾਦ ਜੀ ਅਸੀਂ ਦੇਸ਼ ਦੇ ਧੰਨਵਾਦ ਕਰਦੇ ਹਾਂ ਇਹਨਾਂ ਦਾ ਮਾਲਕਾਂ ਦਾ।
ਦੇਸ਼ ਦੇ ਜਵਾਨ ਆ ਇਹ, ਪਹਿਲਾਂ ਸਰਹੱਦਾਂ ਤੇ ਸਾਡੇ ਲਈ ਖਲੋਤੇ, ਜਦੋਂ ਬੰਬ ਚੱਲਦਾ ਸੀ ਉਦੋਂ ਵੀ ਇਹ ਖਲੋਤੇ ਸੀ।
ਲਾਓ ਰਾਸ਼ਨ। ਹਾਂਜੀ, ਹੱਕ ਤੇ ਸਾਡੀ ਬਹੁਤ ਮਦਦ ਕਰਨਾ ਹੈ ਜੀ।
ਸੋ ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ ਕਿ ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ ਕਿ ਜਿਹੜਾ ਆਰਮੀ ਦੇ ਜਵਾਨ ਜਿਹੜੇ ਨੇ ਉਹ ਰੈਸਕਿਊ ਕਰਨ ਵਾਸਤੇ ਆਏ ਸੀਗੇ, ਲੇਕਿਨ ਪਰਿਵਾਰਕ ਜੀ ਕਹਿੰਦੇ ਨੇ ਕਿ ਉਹਨਾਂ ਨੇ ਨਹੀਂ ਜਾਣਾ, ਉਹ ਘਰ ਦੇ ਵਿੱਚ ਹੀ ਰਹਿਣਾ ਚਾਹੁੰਦੇ ਨੇ ਔਰ ਉਹਨਾਂ ਨੇ ਰਾਸ਼ਨ ਦੀ ਮੰਗ ਕੀਤੀ ਹੈ ਤੇ ਜਿਹੜਾ ਰਾਸ਼ਨ ਲੈ ਕੇ ਆਏ ਸੀ ਆਰਮੀ ਦੇ ਜਵਾਨ, ਹੁਣ ਉਹਨਾਂ ਨੂੰ ਉਹ ਰਾਸ਼ਨ ਜਿਹੜਾ ਮੁਹੱਈਆ ਕਰਵਾਉਣ ਜਾ ਰਹੇ ਆ। ਜੁੜੇ ਰਹੋ ਤੁਸੀਂ ਸਾਡੇ ਨਾਲ, ਹੋਰ ਵੀ ਘਰਾਂ ਦੇ ਵਿੱਚ ਤੁਹਾਨੂੰ ਲੈ ਕੇ ਜਾਵਾਂਗੇ। ਤਾਂ ਤੁਸੀਂ ਦੇਖਿਆ ਕਿ ਜਿਹੜਾ ਕਿਸ ਤਰੀਕੇ ਨਾਲ ਜਵਾਨ ਘਰ ਘਰ ਪਹੁੰਚ ਕੇ ਜਿਹੜਾ ਰਾਸ਼ਨ ਪਹੁੰਚਾ ਰਿਹਾ। ਇਸ ਵੇਲੇ ਤਸਵੀਰਾਂ ਕੈਮਰਾਮੈਨ ਨੂੰ ਕਹੂੰਗਾ ਦਿਖਾਓ ਕਿ ਇਹ ਡੇਰੇ ਤੇ ਸਥਿਤ ਇੱਕ ਘਰ ਹੈ, ਇੱਥੇ ਆਪਾਂ ਜਾ ਰਹੇ ਹਾਂ ਔਰ ਇਸ ਘਰ ਦੇ ਜਿਹੜੇ ਲੋਕ ਨੇ ਉਹਨਾਂ ਨੂੰ ਆਪਾਂ ਹੁਣ ਖਾਣਾ ਪਹੁੰਚਾਉਣ ਜਾ ਰਹੇ ਹਾਂ। ਜੋ ਵੀ ਜ਼ਰੂਰਤ ਚੀਜ਼ਾਂ ਨੇ ਉਹਨਾਂ ਦੀਆਂ, ਉਹ ਚੀਜ਼ਾਂ ਉਹਨਾਂ ਨੂੰ ਜ਼ਰੂਰੀ ਜਿਹੜੀਆਂ ਲੋੜਵੰਦ ਚੀਜ਼ਾਂ ਜਿਹੜੀਆਂ ਉਹ ਦਿੱਤੀਆਂ ਜਾਣਗੀਆਂ। ਔਰ ਜੇਕਰ ਗੱਲ ਕਰਦੇ ਹਾਂ ਆਪਾਂ ਜਿਹੜੀਆਂ ਜਵਾਨਾਂ ਦੀ, ਤਾਂ ਜਵਾਨ ਜਿਹੜੇ ਨੇ ਇਸ ਵੇਲੇ ਤੁਸੀਂ ਦੇਖ ਸਕਦੇ ਹੋ ਡਟੇ ਹੋਏ ਨੇ। ਸਾਡੇ ਨਾਲ ਜਿਹੜਾ ਸਮਾਜ ਸੇਵੀ ਸੰਸਥਾ ਜਿਹੜੀ ਆ ਬਾਬਾ ਬੋੜੂ ਜੀ ਜਿਹੜੇ ਸਾਹਿਬ ਵਾਲੇ ਜੀ, ਉਹਨਾਂ ਦੀ ਵੀ ਜਿਹੜੇ ਕੁਝ ਲੋਕ ਨੁਮਾਇੰਦੇ ਇੱਥੇ ਮੌਜੂਦ ਆ, ਉਹਨਾਂ ਨਾਲ ਗੱਲਬਾਤ ਕਰਦੇ ਆ। ਤੁਸੀਂ ਆਏ ਹੋ ਸੁਸਾਇਟੀ ਵੱਲੋਂ ਸੇਵਾ ਕਰ ਰਹੇ ਹੋ, ਕੀ ਕਹਿਣਾ ਚਾਹੁੰਦੇ ਹੋ?
ਸੇਵਾ ਅਸੀਂ ਜੀ ਕਲਗੀਧਰ ਟਰਸਟ ਗੁਰਦੁਆਰਾ ਬੜੂ ਸਾਹਿਬ ਪਾਸੋਂ 27 ਤਰੀਕ ਤੋਂ ਲਗਾਤਾਰ ਸੇਵਾਵਾਂ ਚੱਲ ਰਹੀਆਂ ਨੇ ਜੀ। ਪਹਿਲਾਂ ਪਠਾਨਕੋਟ, ਗੁਰਦਾਸਪੁਰ, ਦੀਨਾਨਗਰ, ਆਪਣੇ Ajnala, ਉਸ ਤੋਂ ਬਾਅਦ ਆਪਣਾ ਫਾਜ਼ਿਲਕਾ ਵਿਖੇ ਲਗਾਤਾਰ ਸੇਵਾਵਾਂ ਜਾਰੀ ਨੇ ਜੀ। ਉਹਦੇ ਵਿੱਚ ਅਸੀਂ ਰੈਸਕਿਊ ਵੀ ਕਰ ਰਹੇ ਹਾਂ ਜੀ, ਰਾਸ਼ਨ ਵੀ ਵੰਡ ਰਹੇ ਹਾਂ ਜੀ, ਮੈਡੀਕਲ ਫੈਸਿਲਿਟੀਆਂ ਵੀ ਦੇ ਰਹੇ ਹਾਂ ਜੀ। ਸਾਡੇ ਵੱਲੋਂ ਹਾਲੇ ਤੱਕ ਨਿਰੰਤਰ ਸੇਵਾ ਜਾਰੀ ਨੇ ਜੀ। ਹੁਣ ਅਗਾਂਹ ਅਸੀਂ ਜਿਹੜੇ ਘਰਾਂ ਦੇ ਵਿੱਚ ਪ੍ਰੋਬਲਮ ਆ ਰਹੀ ਹੈ, ਛੱਤਾਂ ਡਿੱਗ ਰਹੀਆਂ ਨੇ ਜੀ, ਉਹ ਵੀ ਰਿਪੇਅਰ ਕਰਨੀਆਂ ਸ਼ੁਰੂ ਕਰਤੀਆਂ ਨੇ ਜੀ।
ਸੋ ਦੇਖ ਸਕਦੇ ਹੋ ਤੁਸੀਂ ਕਿ ਜਵਾਨ ਮੌਜੂਦ ਹੈ। ਸਰ, क्या क्या बांट ਰਹੇ ਹੋ ਆਪ?
जो जरूरत के हिसाब से, बाकी बाबा जी बता देंगे सर। Sorry sir.
ਸੋ ਦੇਖ ਸਕਦੇ ਹੋ ਤੁਸੀਂ ਕਿ ਉਹਨਾਂ ਦੀ ਵੀ ਮਜਬੂਰੀ ਆ, ਦੇਸ਼ ਦੇ ਜਵਾਨ ਨੇ, ਬਾਈਟ ਦੇ ਨਹੀਂ ਦੇ ਸਕਦੇ। ਬਟ ਇਸ ਵੇਲੇ ਜੇ ਆਪਾਂ ਗੱਲ ਕਰੀਏ ਤਾਂ ਜਵਾਨ ਜਿਹੜੇ ਨੇ ਉਹ ਜਿਹੜੀ ਬਾਂਹ ਫੜ ਲਈ ਹੈ ਉਹਨੇ ਲੋਕਾਂ ਦੀ ਉਹਨਾਂ ਨੇ, ਔਰ ਜਿਹੜੇ ਸਰਹੱਦੀ ਲੋਕਾਂ ਨੂੰ ਜਿਹੜਾ ਹੈ ਉਹ ਹਰ ਤਰ੍ਹਾਂ ਦੀ ਜਿਹੜੀ ਚੀਜ਼ ਹੈ ਉਹ ਮੁਹੱਈਆ ਕਰਵਾ ਰਹੇ ਨੇ। ਅਜਿਹੀਆਂ ਖਬਰਾਂ ਲੈ ਕੇ ਤੁਹਾਡੇ ਵਿੱਚ ਹਾਜ਼ਰ ਹੋਵਾਂਗੇ। Ajnala ਤੋਂ ਵਿਸ਼ਾਲ ਸ਼ਰਮਾ ਰਿਪੋਰਟ, Dainik Savera ਟੀਵੀ।